ਭਾਈ ਅਮਰਤਪਾਲ ਇੱਕ ਤੇਜ ਦਿਮਾਗ ਦਾ ਲੀਡਰ ਹੈ ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਜਾਣਦਾ ਹੈ ਉਹ ਕੱਲੇ ਦੰਦ ਕੱਢ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਣਾ ਯਾਦ ਰੱਖਿਆ ਜੀ ਮੇਰੀ ਗੱਲ ਭਗਵੰਤ ਮਾਨ ਅਜੇ ਵੀ ਚੰਗਾ ਰਹਿ ਜਾਏਗਾ ਇਸ ਕੈਰੈਕਟਰ ਨੂੰ ਛੱਡ ਦੇ ਵਰਨਾ 2027 ਦੇ ਵਿੱਚ ਤੂੰ ਆਪ ਇਹਨੂੰ ਹਾਰ પા ਕੇ ਮੁੱਖ ਮੰਤਰੀ ਦੇ ਤੌਰ ਤੇ ਬਾਹਰ ਲੈ ਕੇ ਆਏਗਾ ਉਹ ਗੱਲ ਅੱਜ ਇੱਕ ਸਾਲ ਦੇ ਬਾਅਦ ਪੂਰੀ ਹੋ ਚੁੱਕੀ ਹੈ ਅੱਜ ਜੋ ਸੰਗਤ ਦਾ ਇਕੱਠ ਹੈ ਇਹ ਦੱਸ ਰਿਹਾ ਹੈ ਕਿ ਪੰਜਾਬ ਨੂੰ ਲੀਡਰ ਕਿਹੋ ਜਿਹਾ ਚਾਹੀਦਾ ਹੈ ਜਿਨ੍ਹਾਂ ਨੇ ਪੰਜਾਬ ਖਾਦਾ ਜਿਨ੍ਹਾਂ ਨੇ ਪੰਜਾਬ ਦੀ ਜ਼ਮੀਨ ਦੇ ਉੱਪਰ ਅੱਖ ਰੱਖੀ 2027 ਦੀ ਜੂਨ ਦੇ ਵਿੱਚ ਇਹੀ ਕੇਜਰੀਵਾਲ ਤੇ ਇਹੀ ਭਗਵੰਤ ਮਾਨ ਇਹ ਪੰਜਾਬ ਦੇ ਵਿੱਚ ਜੇਲ੍ਹ ਚ ਜਾਣਗੇ ਯਾਦ ਰੱਖਿਆ ਜੇ ਤੁਸੀਂ ਮੇਰੀ ਗੱਲ ਹੁਣ ਮੇਰੀ ਇੰਨੀ ਕੋ ਬੇਨਤੀ ਹੈ ਮੈਂ 2 ਕੁ ਮਿੰਟ ਮੰਗਦਾ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇੱਕ ਤੇਜ਼ ਦਿਮਾਗ ਦਾ ਲੀਡਰ ਇੱਕ ਸ਼ਾਰਪ ਦਿਮਾਗ ਦਾ ਲੀਡਰ ਕੌਮ ਨੂੰ ਕਿਉਂ ਜ਼ਰੂਰੀ ਚਾਹੀਦਾ ਹੈ ਜਨਾ ਇੱਕ ਲੀਡਰ ਜਿਹੜਾ 1947 ਤੋਂ ਪਹਿਲਾਂ ਹੋਇਆ ਜਨਾ ਨੂੰ ਆਪਦੇ ਧਰਮ ਦੇ ਬਾਰੇ ਸ਼ਾਇਦ ਇਹਨਾਂ ਡੰਗਾਈ ਦੇ ਵਿੱਚ ਨੂੰ ਪਤਾ ਨਹੀਂ ਸੀ ਉਹਨੂੰ ਜਿਵੇਂ ਆਪਾਂ ਪੰਜ ਬਾਣੀਆਂ ਪੜ੍ਹਦੇ ਆ ਸ਼ਾਇਦ ਉਹਨੂੰ ਆਰਦੇ ਧਰੋਂ ਦਾ ਡੀਪਲੀ ਪਤਾ ਨਹੀਂ ਸੀ ਤਾਂ ਉਹਦੇ ਧਰਮ ਦੇ ਬੰਦਿਆਂ ਨੇ ਕਿਤੇ ਵੀ ਜਨਾਬ ਨੂੰ ਇੱਕ ਗੱਲ ਨਹੀਂ ਪੁੱਛੀ ਸੀ ਕਿ ਜਨਾਬ ਨੂੰ ਨਸ਼ਾ ਕਰਦਾ ਹੈ ਜਾਂ ਨਹੀਂ ਕਰਦਾ ਜਨਾਬ ਤੇਰਾ ਕੈਰੇਕਟਰ ਸਹੀ ਹੈ ਜਾਂ ਨਹੀਂ ਹੈ ਜਨਾਬ ਨੇ ਆਪਦੀ ਕਾਮ ਨੂੰ ਉਹ ਕਰ ਦਿੱਤਾ ਯਾਦ ਰੱਖਿਆ ਉਸ ਕੌਮ ਨੇ ਨਾ ਉੱਥੇ ਟੈਂਕ ਚੜੇ ਤੇ ਨਾ ਉਥੇ ਗਲਾਜ ਟਾਇਰ ਪਾਏ ਆ ਅਸੀਂ ਜਨਾ ਇੱਕ ਸ਼ਾਰਪ ਦਿਮਾਗ ਦਾ ਲੀਡਰ ਤੇ ਜਨਾ ਨੇ ਇੱਕ ਵਾਰ ਸਰਦਾਰ ਕਪੂਰ ਸਿੰਘ ਨੂੰ ਬੁਲਾ ਕੇ ਕਿਹਾ ਭਾਈ ਤੁਸੀਂ ਸਾਡੇ ਨਾਲ ਸਿੱਖ ਆ ਜੋ ਤੁਹਾਨੂੰ ਅਸੀਂ ਜਮਨਾ ਤੋਂ ਲੈ ਕੇ ਤੇ ਰਾਵੀ ਤੱਕਰ ਤੁਹਾਨੂੰ ਇਲਾਕਾ ਦੇ ਦਿੰਨੇ ਆ ਪਰਮਾਨੈਂਟ ਤੁਹਾਨੂੰ ਮੁੱਖ ਮੰਤਰੀ ਬਣਾਉਣੇ ਆ ਸਿੱਖ گورنر ਸਿੱਖ 40% ਜਿਹੜੇ ਜੱਜਾਂ ਦੀ ਗਿਣਤੀ ਹੱ ਦਿੱਲੀ ਹੈ ਲਾਹੌਰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਸਿੱਖਾਂ ਦੀ ਗਿਣਤੀ ਪੱਕੀ ਹੋਵੇ। ਤਾਂ ਸਰਦਾਰ ਕਪੂਰ ਸਿੰਘ ਕਹਿੰਦਾ ਜਦੋਂ ਮੈਂ ਮੈਸੇਜ ਲੈ ਕੇ ਅਕਾਲੀ ਲੀਡਰਾਂ ਦੇ ਕੋਲ ਗਿਆ ਕਿ ਭਾਈ ਆਪਾਂ ਨੂੰ ਸਨ 47 ਦੇ ਵਿੱਚ ਜਨਾਹ ਲਿਖ ਕੇ ਦੇ ਰਿਆ ਹੈ ਕਿ ਇਹ ਤੁਹਾਡਾ 40% ਕੋਟਾ ਪਾਕਿਸਤਾਨ ਚ ਹੋਵੇਗਾ। ਹੁਣ ਦੇਖੋ ਘੱਟ ਦਿਮਾਗ ਦੇ ਲੀਡਰ ਕਿਹੋ ਜਿਹੇ ਹੁੰਦੇ ਨੇ ਆਪਦੀ ਕੌਮ ਨੂੰ ਲੈ ਕੇ ਬਹਿ ਜਾਂਦੇ। ਤੇ ਸਰਦਾਰ ਕਪੂਰ ਸਿੰਘ ਕਹਿੰਦੇ ਉਸ ਵਕਤ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਲਿਖਿਆ ਥੱਲੇ ਹੀ ਹਾ ਹਾ ਕਰਨ ਲੱਗ ਗਏ ਕਹਿੰਦਾ ਮੈਂ ਮੱਥੇ ਤੇ ਹੱਥ ਮਾਰਿਆ ਉਹ ਜਾ ਤੁਹਾਡਾ ਬੇੜਾ ਬਹਿ ਜੇ ਕਿਤੇ ਸਾਡੇ ਕੋਲ ਜਨਾਬ ਵਰਗਾ ਲੀਡਰ ਹੁੰਦਾ ਤੇ ਅੱਜ ਸਾਡੀ ਤਕਦੀਰ ਬਦਲ ਜਾਣੀ ਸੀ ਆ ਹੁੰਦਾ ਇੱਕ ਸ਼ਾਰਪ ਲੀਡਰ ਇੱਕ ਤੇ ਤੇਜ਼ ਦਿਮਾਗ ਦਾ ਲੀਡਰ ਤੇ ਸਾਡੇ ਕੋਲ ਇਸ ਵਕਤ ਭਾਈ ਅਮਰਤਪਾਲ ਇੱਕ ਤੇਜ ਦਿਮਾਗ ਦਾ ਲੀਡਰ ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਜਾਣਦਾ ਹੈ ਉਹ ਕੱਲੇ ਦੰਦ ਕੱਢ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਣਾ ਯਾਦ ਰੱਖਿਆ ਜੀ ਮੇਰੀ ਗੱਲ ਕਿਉਂਕਿ ਉਹ ਬਹੁਤ ਹੀ ਇੰਨਾ ਡੀਪਲੀ ਗੱਲਾਂ ਨੂੰ ਸਮਝਣ ਵਾਲਾ ਬੰਦਾ ਹੈ ਸਾਨੂੰ ਉਹ ਲੀਡਰ ਨਹੀਂ ਚਾਹੀਦੇ ਜਿਹੜੇ ਜਿਨ੍ਹਾਂ ਦੀ ਸੋਚ ਲਮੀ ਨਾ ਹੋਵੇ ਜਿਹੜੇ ਆਪਦੀ ਕਾਮ ਦੇ ਬਾਰੇ ਨਾ ਸੋਚਣ ਵੰਡਾ ਜਵਾਰ ਲਾਲ ਨਹਿਰੂ ਨੇ ਕਿਹਾ ਸੀ ਕਿ ਜੇ ਪੰਜਾਬ ਬਣ ਗਿਆ ਤੇ ਮੇਰੀ ਕੌਮ ਦੀ ਗਿਣਤੀ ਘਟ ਜੇਗੀ ਦੇਖੋ ਉਹਨੇ ਆਪਦੀ ਕੌਮ ਦੇ ਬਾਰੇ ਕਿੰਨਾ ਸੋਚਿਆ ਜਰਾਨ ਨੇ ਆਪਦੀ ਕੌਮ ਬਾਰੇ ਕਿੰਨਾ ਸੋਚਿਆ ਪਰ ਸਾਡੇ ਕੋਲ ਬਦਕਿਸਮਤੀ ਨੂੰ ਇੱਕ ਐਨੇ ਢੂੰਗੇ ਧਾਰਮਿਕ ਲੀਡਰ ਜਿਨ੍ਹਾਂ ਦੀ ਸੋਚ ਜਿਹੜੀ ਹੈ 10 ਕਦਮ ਵੀ ਨਹੀਂ ਸੀ ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਭਾਈ ਅਮਰਤਪਾਲ ਦੇ ਖਿਲਾਫ ਇਹ ਗੱਲਾਂ ਚੱਲ ਰਹੀਆਂ ਨੇ ਕਿ ਉਹ ਫੀਮ ਖਾਂਦਾ ਜਾਂ ਨਹੀਂ ਖਾਂਦਾ ਉਹਦਾ ਕੈਰੈਕਟਰ ਕਿਹੋ ਜਿਹਾ ਹੈ ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਮੁਸਲਮਾਨਾਂ ਤੋਂ ਸਿੱਖ ਲਿਆ ਜੇ ਕਿ ਲੀਡਰ ਕਿਵੇਂ ਚੁਣੀਦਾ ਸਾਨੂੰ ਲੀਡਰ ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ਾਰਪ ਦਿਮਾਗ ਦਾ ਲੀਡਰ ਚਾਹੀਦਾ ਹੈ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਲੱਖ ਲੋਕ ਕਹਿੰਦੇ ਰਹੇ ਨੇ ਵਿਆਹ ਕਰਾ ਲੈ ਕਿੰਦਾ ਰਹਿਣ ਸਹਣੇ ਹੋ ਜਾਏ ਪਰ ਉਹ ਆਦਮੀ ਆਪਦੀ ਕੌਮ ਦਾ ਤੇ ਆਪਦੇ ਪੰਜਾਬ ਦਾ ਨਿਕਲਿਆ ਕਿਸੇ ਦੀ ਪਰਸਨਲ ਲਾਈਫ ਕਿਹੋ ਜੀ ਛੱਡੋ ਜਿਹੜਾ ਲੀਡਰ ਹੁੰਦਾ ਹੈ ਨਾ ਉਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀਦੀਆਂ ਉਹਦੀ ਨਿੱਕੀ ਨਿੱਕੀ ਗੱਲ ਨਹੀਂ ਫੜੀਦੀ ਦੇਖਣਾ ਇਹ ਹੁੰਦਾ ਹੈ ਕਿ ਉਹ ਲੀਡਰ ਤੁਹਾਡੀ ਕੌਮ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ ਅਸੀਂ ਸੋਸ਼ਲ ਮੀਡੀਆ ਦੀ ਬਕਵਾਸ ਨਹੀਂ ਸੁਣਨੀ ਅਸੀਂ ਵੇਖਣਾ ਇਹ ਹੈ ਕਿ 2027 ਦੇ ਵਿੱਚ ਅਸੀਂ ਜ਼ਮੀਨ ਰੋਕਣੀ ਐ ਆਪ ਦੀ ਜ਼ਮੀਨ ਬਚਾਉਣੀ ਐ ਵੇਖੋ ਇੱਕ ਨਿੱਕੀ ਜੀ ਗੱਲ ਮੈਂ ਕਹਿਣਾ ਪਾਕਿਸਤਾਨ ਦੇ ਵਿੱਚ ਇਸ ਵਕਤ ਗੁਰਦੁਆਰੇ ਬੜੇ ਸੋਹਣੇ ਨੇ ਪਰ ਮੈਂ ਕੁਝ ਗੁਰਦੁਆਰਿਆਂ 'ਚ ਗਿਆ ਉੱਥੇ ਡੰਗਰ ਬੰਨੇ ਹੋਏ ਨੇ 6ਵੇਂ ਪਾਸ਼ਾ ਦਾ ਗੁਰਦੁਆਰਾ ਗੁਰੂ ਅਮਰਦਾਸ ਮਹਾਰਾਜ ਦਾ ਗੁਰਦੁਆਰਾ ਉੱਥੇ ਡੰਗਰ ਕਿਉਂ ਬੰਨੇ ਨੇ ਡੰਗਰ ਤਾਂ ਬੰਨੇ ਨੇ ਨਾ ਇਹ ਉੱਥੇ ਤੁਸੀਂ ਹੋ ਤੇ ਨਾ ਤੁਹਾਡੀ ਜ਼ਮੀਨ ਹੈ ਜੇ ਪੰਜਾਬ ਦੇ ਅੰਦਰ ਤੁਹਾਡੀ ਜ਼ਮੀਨ ਨਾ ਰਹੀ ਤੁਹਾਡੀ ਗਿਣਤੀ ਘਟ ਗਈ ਯਾਦ ਰੱਖਿਆ ਜੇ ਇੱਥੇ ਵੀ ਪਾਕਿਸਤਾਨ ਵਾਲਾ ਹਾਲ ਹੀ ਕਰਾਂਗੇ ਆਪਾਂ ਸੋ ਜ਼ਮੀਨ ਬਚਾਉਣੀ ਹੈ ਬੜੀ ਜ਼ਰੂਰੀ ਜੇ ਬਚੀ ਜ਼ਮੀਨ ਬਚੇਗੀ ਤਾਂ ਗੁਰਦੁਆਰੇ ਬਚਣਗੇ ਇਹਨੂੰ ਗੱਲ ਨੂੰ ਨਿੱਕੀ ਨਾ ਲਿਆ ਜੇ ਮੈਂ ਅੱਖੀਂ ਵੇਖ ਚੁੱਕਾ ਡੰਗਰ ਬਣੇ ਉੱਥੇ ਵੇਖੇ ਮੈਂ ਕਿਉਂਕਿ ਸਾਡੀ ਕੌਮ ਉੱਥੇ ਹੈ ਨਹੀਂ ਤੇ ਡੰਗਰ ਬੱਜਣ ਇੱਥੇ ਪੰਜਾਬ ਨੂੰ ਖਤਮ ਕਰਨ ਲਈ ਗੁਰਦੁਆਰਿਆਂ ਨੂੰ ਖਤਮ ਕਰਨ ਲਈ ਜ਼ਮੀਨ ਖਤਮ ਕਰਨੀ ਬੜੀ ਜ਼ਰੂਰੀ ਹੈ ਸੋ ਭਗਵੰਤ ਮਾਨ ਜਿਹੜਾ ਕੇਜਰੀਵਾਲ ਤੇ ਆਰਐਸਐਸ ਨਾਲ ਰਲ ਕੇ ਪੰਜਾਬ ਵਿੱਚ ਲੱਗਾ ਹੋਇਆ ਇਹਨੂੰ ਠੱਲ ਪਾਉਣੀ ਹੈ ਤਾਂ ਪੰਜਾਬ 'ਚ ਭਾਈ ਅਮਰਪਾਲ ਨੂੰ ਮੁੱਖ ਮੰਤਰੀ ਬਣਾਉਣਾ ਪਏਗਾ ਮੈਂ ਪਿਛਲੇ ਸਾਲ 2004 'ਚ ਕਹਿ ਦਿੱਤਾ ਸੀ 24 ਦੇ ਵਿੱਚ ਕਿ ਇਹ ਮੁੱਖ ਮੰਤਰੀ ਬਣੇਗਾ ਪੰਜਾਬ ਦਾ ਸੋ ਮੈਂ ਐਨੀ ਬੇਨਤੀ ਕਰਦਾ ਕਿ ਆਪਾਂ ਛੋਟੀ ਛੋਟੀ ਗੱਲ 'ਚ ਨਹੀਂ ਪੈਣਾ ਰੋਜ਼ ਕੁਝ ਅਮਰਤ ਧਾਰੀ ਬੰਦੇ ਮੈਂ ਉਹਨਾਂ ਕੈਰੇਕਟਰਾਂ ਵਰਗੇ ਕਹਿਣਾ ਜਿਹੜੇ ਸਰਦਾਰ ਕਪੂਰ ਸਿੰਘ ਨੂੰ ਹੱਸ ਕੇ ਵਿਖਾਉਂਦੇ ਸੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਆਉਣ ਵਾਲੇ 15-20 ਸਾਲ ਦੇ ਅੰਦਰ ਸਾਡੇ ਗਲਾਂ 'ਚ ਟਾਇਰ ਪੈਣੇ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਸੀ ਸੋ ਸਾਨੂੰ ਬੜਾ ਡੀਪਲੀ ਸੋਚ ਕੇ ਚੱਲਣਾ ਪੈਣਾ ਹੈ ਭਾਈ ਅਮਰਤਪਾਲ ਬਾਰੇ ਜੋ ਮਰਜੀ ਬਕਵਾਸ ਕਰੇ মিডিਆ ਅਸੀਂ ਜੱਜ ਕੀ ਹੁੰਦੇ ਨਾਲ ਰਹਿਣਾ ਤੇ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਇਹੀ ਬਣੇਗਾ ਇਨੂੰ ਉੱਥੋਂ ਲੈ ਕੇ ਆਵਾਂਗੇ ਇਹਨਾਂ ਕਹਿੰਦਾ ਆ ਮੈਂ ਸੰਗਤ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਸਿੰਘ ਦੇ ਪਰਿਵਾਰ ਜਿਹੜੇ ਬੰਦੀ ਸਿੰਘ ਉਹਨਾਂ ਦੇ ਪਹੁੰਚ ਗਏ ਨੇ ਸਾਰੇ ਹੀ ਪੰਡਾਲ ਦੇ ਵਿੱਚ ਤੇ ਅਮਨਦੀਪ ਸਿੰਘ ਡੱਡੂਆਣਾ ਸਟੇਜ ਤੇ ਖੱਬੇ ਪੰਨੇ ਖੜੇ ਨੇ ਉਥੇ ਆ ਕੇ ਜਿਹੜਾ ਸਿੰਘ ਜੇਲ੍ਹ ਦੇ ਵਿੱਚ ਬੰਦਿਆ ਉਹਦੇ ਨਾਮ ਦਾ ਸਾਨੂੰ ਪਤਾ ਵਾ ਉਹਦਾ ਵਾਰਿਸ ਕੌਣ ਆਇਆ ਵਾ ਮਾਤਾ ਆਇਆ ਮਾਤਾ ਆਈ ਆ ਪਿਤਾ ਆਇਆ ਜਪਰਾ ਆਇਆ ਉਹ ਕਿਰਪਾ ਕਰਕੇ ਸਟੇਜ ਤੇ ਖੱਬੇ ਹੱਥ ਆ ਕੇ ਆਪਣਾ ਨਾਮ ਲਿਖਵਾ ਦੇਵੇ ਜਿਹੜੇ ਸਿੰਘ ਰਾਣੀਵਾਲਾ ਪਿੰਡ ਤੋਂ ਸਾਦਾਵਾਲਾ ਪਿੰਡ ਤੋਂ ਤੇ ਹਰੀਕੇ ਪਿੰਡ ਤੋਂ ਆਏ ਨੇ ਜਿਨ੍ਹਾਂ ਨੇ 33 ਸਾਲ ਬਾਦ ਇਨਸਾਫ ਲਿਆ ਵਾ ਉਹ ਵੀ ਉਥੇ ਆ ਜਾਣ ਹੁਣ ਫਰੀਦਕੋਟ ਤੋਂ ਪਾਈ ਸਰਬਜੀਤ ਸਿੰਘ ਖਾਲਸਾ ਦੀ ਟੀਮ ਤੋਂ ਗੁਰਚਰਨ ਸਿੰਘ ਸੰਘਾ ਸਰਪੰਚ ਸਾਹਿਬ ਜਥਾ ਲੈ ਕੇ ਪਹੁੰਚੇ ਨੇ ਉਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ ਐਮਪੀ ਸਾਹਿਬ ਦੀ ਟੀਮ ਤੋਂ ਸਰਬਜੀਤ ਗੁਰਚਰਨ ਸਿੰਘ ਜੀ ਸੰਘਾ ਸਾਹਿਬ ਧੰਨਵਾਦ